ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਇੱਥੇ ਜੀ ਮਜੀਠੀਏ ਦੀ ਇੱਕ ਕਾਲ ਰਿਕਾਰਡਿੰਗ ਫੜੀ ਗਈ ਏ। ਇਸ ਕਾਲ ਰਿਕਾਰਡਿੰਗ ਦੇ ਵਿੱਚ ਕੀ ਗੱਲਾਂ ਕੀਤੀਆਂ ਨੇ ਤੇ ਇਹ ਕਾਲ ਰਿਕਾਰਡਿੰਗ ਕਿਸ ਤਰ੍ਹਾਂ ਲੀਕ ਹੋਈ ਏ, ਬਹੁਤ ਅਹਿਮ ਕਿਸਮ ਦੀ ਅਪਡੇਟ ਅਸੀਂ ਸ਼ੇਅਰ ਕਰਾਂਗੇ ਅੱਜ ਤੁਹਾਡੇ ਨਾਲ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਰੇਸ਼ ਨਾਮ ਦਾ ਇੱਕ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਅੰਦਰ ਆ ਕੇ ਇੱਕ ਵਾਰ ਬਹੁਤ ਜ਼ਿਆਦਾ ਵਾਇਰਲ ਹੋ ਜਾਂਦਾ ਹੈ ਔਰ ਦੂਜੇ ਪਾਸੇ Bikram Singh Majithia, Bikram Singh Majithia ਦੇ ਨਾਲ ਬਹੁਤ ਵੱਡੇ ਲਿੰਕ, ਕਿਉਂਕਿ ਇੱਕ ਪਾਸੇ ਪ੍ਰਵਾਸੀ ਜਿਹੜਾ ਭਈਆ ਸੀ ਉਹ ਗਦਾਰ ਨਿਕਲ ਗਿਆ, ਪੰਜਾਬ ਦੇ ਅੰਦਰ ਬਹੁਤ ਸਾਰਾ ਨਾਮ ਕਮਾਇਆ ਔਰ ਦੂਜੇ ਪਾਸੇ ਗੁਰੂ ਦਾ ਜਿਹੜਾ ਕਿ ਬਾਣਾ ਪਾ ਕੇ ਉਹਨੇ ਕਿਹਾ ਕਿ ਮੈਂ ਪ੍ਰਚਾਰ ਕਰ ਰਿਹਾ ਗੁਰੂ ਦਾ ਕਿ ਤੁਸੀਂ ਗੁਰੂ ਵਾਲੇ ਬਣੋ, ਪਰ ਦਰਅਸਲ ਦੇ ਵਿੱਚ ਉਹਦੀ ਗਦਾਰੀ ਦੇਖ ਕੇ ਪੂਰਾ ਪੰਜਾਬ ਹੈਰਾਨ ਹੈ, ਕਿਉਂਕਿ ਇੱਕ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ। ਪੰਜਾਬ ਦੇ ਅੰਦਰ ਪਹਿਲਾਂ ਹੀ ਬਹੁਤ ਸਾਰੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ Bikram Singh Majithia ਜਿਹੜਾ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹੋ ਕਿ ਪੰਜਾਬ ਦੇ ਅੰਦਰ ਪੂਰੇ ਅਕਾਲੀ ਦਲ ਦੀਆਂ ਅੱਖਾਂ ਖੁੱਲ ਗਈਆਂ ਨੇ, ਕਿਉਂਕਿ Bikram Singh Majithia ਨੂੰ ਅਕਸਰ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਨਾ ਤਾਂ ਵੱਡੇ ਪੱਧਰ ਦੇ ਉੱਤੇ ਕੋਈ ਪੈਸਾ ਹੈ ਤੇ ਨਾ ਕੋਈ ਕੇਸ ਬਣਦਾ, ਪਰ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਵਿਛਾ ਦਿੱਤਾ ਜਿਹਦੇ ਵਿੱਚ Bikram Singh Majithia ਇੱਕ ਜਾਨਵਰ ਦੀ ਤਰ੍ਹਾਂ ਫਸ ਗਿਆ। ਤਾਂ ਹੁਣ ਇਹਨਾਂ ਬਾਦਲਾਂ ਦਾ ਤੇ ਇਹਨਾਂ ਮਜੀਠੀਆਂ ਦਾ ਦੀ ਐਂਡ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਣਿਆ ਸੀ ਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਲੋਕਾਂ ਨੂੰ ਨਹੀਂ ਭਲਕ ਸੀ ਕਿ ਬਿਕਰਮ ਮਜੀਠੀਆ ਦੇ ਖਾਤੇ ਜਾਂ ਕੋਈ ਉਹਨਾਂ ਦੇ ਲਿੰਕ ਕਿਹੜੇ-ਕਿਹੜੇ ਲੋਕਾਂ ਦੇ ਨਾਲ ਨੇ, ਕਿਵੇਂ ਜਾਲ ਬੁਣਿਆ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੇ। ਦਰਅਸਲ ਦੇ ਵਿੱਚ ਇੱਕ ਮਾਮਲਾ ਹੋਰ ਵੀ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਇੱਕ ਧਮਕੀ ਦਿੱਤੀ ਗਈ ਸੀ ਪੰਜਾਬ ਦੇ ਸਾਬਕਾ ਡੀਜੀਪੀ ਨੂੰ। ਇਸ ਕਰਕੇ ਪੰਜਾਬ ਦੇ ਪ੍ਰਸ਼ਾਸਨ ਨੇ ਜੇਲ੍ਹ ਤੱਕ ਆਪਣਾ ਅਸਰ ਦਿਖਾ ਦਿੱਤਾ ਹੈ। ਕਿ ਹੁਣ ਤੁਸੀਂ ਹਰ ਰੋਜ਼ ਸੁਣਦੇ ਹੋ ਕਿ ਬਿਕਰਮ ਮਜੀਠੀਆ ਦੇ ਨਾਲ ਕਿਸੇ ਵੀ ਲੀਡਰ ਜਾਂ ਇਹਨਾਂ ਦੇ ਕਿਸੇ ਵੀ ਨੇਤਾ ਜਾਂ ਇਹਨਾਂ ਦੇ ਘਰ ਦੇ ਕਿਸੇ ਮੈਂਬਰ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਕਿ ਜੇਲ੍ਹ ਦਾ ਪ੍ਰਸ਼ਾਸਨ ਕਹਿੰਦੇ ਨੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੰਦੇ, ਪਰ ਮਾਮਲੇ ਬਹੁਤ ਵੱਡੇ ਵੱਡੇ ਨਿਕਲ ਕੇ ਆ ਗਏ ਨੇ। ਹੁਣ ਮੈਂ ਜਿਹੜੀ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣ ਜਾ ਰਿਹਾ, ਪੰਜਾਬ ਦੇ ਇੱਕ ਗਦਾਰ ਬੰਦੇ ਦੀ ਕਹਿ ਸਕਦੇ ਆ, ਕਿਉਂਕਿ ਇੱਕ ਗਿਆਨੀ ਬੂਟਾ ਸਿੰਘ ਨੇ ਇੱਕ ਵੀਡੀਓ ਪਾਈ ਸੀ ਐਸੇ ਹੀ ਭਈਏ ਪ੍ਰਵਾਸੀ ਤੇ। ਉਹ ਕਹਿੰਦੇ ਨੇ, ਕਹਿੰਦਾ ਇੱਕ ਦਿਨ ਇਸ ਤੇ ਜੂਤ ਫਿਰੂਆ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਸੱਚ ਆ ਜਾਣਾ। ਸੋ ਗੱਲ ਸੱਚ ਹੋ ਗਈ ਹੈ ਗਿਆਨੀ ਬੂਟਾ ਸਿੰਘ ਦੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ।
ਕਿ ਜਿਹੜੇ ਪ੍ਰਵਾਸੀ ਦੇ ਉੱਤੇ ਸਾਡੇ ਪੰਜਾਬ ਦੇ ਲੋਕ ਭਰੋਸਾ ਕਰ ਰਹੇ ਨੇ, ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਤੋਂ ਸਿੱਖੀ ਤੁਸੀਂ ਸਿੱਖੋਗੇ, ਤੁਸੀਂ ਇਸ ਤੋਂ ਨਾਮ ਦਾ ਪ੍ਰਚਾਰ ਕਰਾਓਗੇ। ਬਹੁਤ ਸਾਡੇ ਸਾਰੇ ਹੋਰ ਵੀ ਪੰਜਾਬ ਦੇ ਅੰਦਰ ਗ੍ਰੰਥੀ ਨੇ, ਬਹੁਤ ਸਾਰੇ ਹੋਰ ਵੀ ਸਮਾਜ ਦੇ ਵਿੱਚ ਇਹ ਲੋਕ ਨੇ, ਇਹੋ ਜਿਹੇ ਬੁੱਧੀਜੀਵੀ ਜਿਹੜੇ ਕਿ ਸਾਡੇ ਸਮਾਜ ਨੂੰ ਚੰਗੀ ਸਿੱਖਿਆ ਦੇ ਸਕਦੇ ਸੀ। ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਵੀ ਦੋਸ਼ੀ ਹੁੰਦਾ, ਜਿਵੇਂ ਕਿ ਬਾਦਲਾਂ ਦੇ ਨਾਲ ਪਹਿਲਾਂ 25 ਸਾਲ ਰਲ ਕੇ ਚੱਲਿਆ ਪੰਜਾਬ, ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ, ਅੱਜ ਉਹਨਾਂ ਅਕਾਲੀਆਂ ਨੂੰ ਮਿੱਟੀ ਦੇ ਵਿੱਚ ਕਿਉਂ ਮਿਲਾਇਆ, ਇਹ ਤੁਹਾਡੇ ਸਾਹਮਣੇ ਹੈ। ਬਿਲਕੁਲ ਐਸੇ ਹੀ ਪ੍ਰਕਾਰ ਉਹ ਪ੍ਰਵਾਸੀ ਭਈਆ ਆਪਣੇ ਪੈਰ ਪਸਾਰਦਾ ਜਾ ਰਿਹਾ ਸੀ, ਜਿਵੇਂ ਕਿ ਗਿਆਨੀ ਬੂਟਾ ਸਿੰਘ ਨੇ ਕਿਹਾ, ਉਹ ਬਿਲਕੁਲ ਗੱਲਾਂ ਸੱਚ ਹੋ ਚੁੱਕੀਆਂ ਨੇ। ਤੇ ਮੈਂ ਤੁਹਾਨੂੰ ਇਹਦੀ ਅੱਜ ਰਿਕਾਰਡਿੰਗ ਵੀ ਸੁਣਾਉਣ ਜਾ ਰਿਹਾ। ਇਸ ਰਿਕਾਰਡਿੰਗ ਦੇ ਵਿੱਚ ਇੱਕ ਬਹੁਤ ਵੱਡਾ ਆਫਰ ਇਸ ਪ੍ਰਵਾਸੀ ਨੇ ਕੀ ਕੀਤਾ ਸਾਡੇ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੇ ਲਿੰਕ ਕਿਵੇਂ ਜੁੜਦੇ ਨੇ, ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਵੇਖੋਗੇ, ਸੁਣੋ।
ਇਹ ਕਰਦੇ ਹੋ ਕਿ ਨਾਮ ਜਪੋ, ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ।
ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ।
ਚਾਹੇ ਆ ਜਾਓ, ਚਾਹੇ ਕੱਲ੍ਹ ਨੂੰ ਆਓ।
ਅੱਛਾ, ਅੱਜ ਆ ਜੀ।
ਸੇਵਾ ਤੋਂ ਸੇਵਾ ਕਰਨਾ, ਸੇਵਾ 10,000 ਤੋਂ ਸ਼ੁਰੂ।
ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਇਹਦੇ ਬਾਰੇ ਵੀ 10,000 ਲਓਗੇ ਤੁਸੀਂ? ਇਹਦੀ
ਜਿਹੜੀ ਕਿਵੇਂ ਕਰ ਲੈਂਗੇ ਯਾਰ, ਬੱਚੇ ਨਹੀਂ ਅਸੀਂ ਮੁੱਕੇ ਨੇ।
ਤੁਸੀਂ ਕੰਤਾਰ ਹੈ ਨਾ, ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ, तो मैं 10,000 से शुरू कर।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਉਹ ਪ੍ਰਵਾਸੀ ਹੈ ਜਿਹੜੇ ਦਾ ਇੱਕ ਵੀਡੀਓ ਵਾਇਰਲ ਹੁੰਦਾ, ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਇਹ ਉਹਦੀ ਮਤਲਬ ਭਾਸ਼ਾ ਦੇ ਵਿੱਚ ਦੱਸ ਰਿਹਾ। ਤਾਂ ਹੁਣ ਦੇਖੋ, ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀਆਂ ਬੇਅਦਬੀਆਂ ਬਹੁਤ ਸਾਰੀਆਂ ਹੋਈਆਂ, ਪਰ ਜੇਕਰ ਕੋਈ ਗੁਰੂ ਦੇ ਨਾਮ ਨੂੰ ਯੂਜ਼ ਕਰਕੇ, ਇਸਤੇਮਾਲ ਕਰਕੇ, ਵਰਤ ਕੇ ਐਸੀ ਛਵੀ ਬਣਾ ਦੇਵੇ ਕਿ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਾਡੇ ਹੀ ਪੰਜਾਬ ਦੇ ਗ੍ਰੰਥੀ ਜਾਂ ਪੰਜਾਬ ਦੇ ਬੁੱਧੀਜੀਵੀ ਲੋਕ, ਜਿਵੇਂ ਕਿ ਗਿਆਨੀ ਬੂਟਾ ਸਿੰਘ ਦੀ ਗੱਲ ਮੈਨੂੰ ਯਾਦ ਆ ਗਈ ਹੈ ਕਿ ਭਾਈ ਇਹ ਪ੍ਰਵਾਸੀ ਦੇ ਇੱਕ ਦਿਨ ਜੂਤ ਫਿਰੂਗਾ ਤੇ ਤੁਸੀਂ ਫੇਰੋਗੇ ਪੰਜਾਬ ਦੇ ਲੋਕ, ਕਿਉਂਕਿ ਹੁਣ ਇਹ ਪ੍ਰਵਾਸੀ ਤੋਂ ਸਿੱਖੋਗੇ ਤੁਸੀਂ ਆਪਣੀ ਸਿੱਖੀ ਦੇ ਢੰਗ, ਕਿਉਂਕਿ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੀਆਂ ਹੁਣ ਅੱਖਾਂ ਖੁੱਲ ਗਈਆਂ ਨੇ ਕਿ ਪ੍ਰਵਾਸੀ ਨੇ ਇੱਕ ਪੱਤਰਕਾਰ ਨੂੰ ਡਿਮਾਂਡ ਕੀਤੀ ਹੈ, ਕਹਿੰਦਾ ਜੇਕਰ ਮੇਰੀ ਇੰਟਰਵਿਊ ਕਰਨੀ ਹੈ, ਗੁਰੂ ਸਾਹਿਬ ਦੇ ਸ਼ਬਦਾਂ ਦੇ ਉੱਤੇ ਕੋਈ ਗੱਲ ਕਰਨੀ ਹੈ, ਤਾਂ ਮੈਂ 10,000 ਰੁਪਈਆ ਆਪਣੀ ਡਿਮਾਂਡ ਕਰਦਾ ਤੇ ਆਫਰ ਕਰਦਾ ਕਿ ਮੈਂ 10,000 ਰੁਪਈਆ ਲਵਾਂਗਾ। ਤਾਂ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਅੰਦਰ ਇਹ ਪ੍ਰਵਾਸੀ ਪ੍ਰਵਾਸੀ ਹੀ ਰਹਿਣਗੇ। ਪੰਜਾਬ ਦੀ ਧਰਤੀ ਦੇ ਉੱਤੇ ਜੰਮੇ ਜਾਇਆਂ ਨੂੰ ਜਿਹੜੇ ਸਾਡੇ ਬੁੱਧੀਜੀਵੀ ਤੇ ਗ੍ਰੰਥੀ ਲੋਕ ਨੇ, ਉਹਨਾਂ ਤੇ ਸਾਡੇ ਲੋਕ ਭਰੋਸਾ ਨਹੀਂ ਕਰਦੇ, ਤੇ ਆ ਪ੍ਰਵਾਸੀ ਦੇ ਉੱਤੇ ਭਰੋਸਾ ਕਰਨ ਚੱਲੇ ਸੀ ਤੇ ਆ ਤੁਹਾਡੇ ਸਾਹਮਣੇ ਆ ਪ੍ਰਵਾਸੀ ਦਾ ਕਾਰਨਾਮਾ ਆਪਣੀ ਜ਼ੁਬਾਨ ਦੇ ਵਿੱਚੋਂ ਸੁਣਾ ਦਿੱਤਾ ਤੁਹਾਨੂੰ ਕਿ ਉਹਨੇ ਕਿਹਾ ਕੀ ਸੀ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਾਹਾਕਾਰ ਮੱਚੀ ਹੈ।
ਕਿਉਂਕਿ ਬਹੁਤ ਸਾਰੇ ਲਿੰਕ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਨਾਲ ਨੇ, ਜਿਹੜੇ ਕਿ ਬਾਹਰੋਂ ਅੰਦਰੋਂ ਵੀ ਹੋ ਸਕਦੇ ਨੇ। ਜਿਵੇਂ ਕਿ ਕਹਿੰਦੇ ਜੀ 13,000 ਪਿੰਡ ਪੰਜਾਬ ਦਾ, ਜੇਕਰ ਇੱਕ ਪਿੰਡ ਦੇ ਵਿੱਚ 4 ਬੰਦੇ ਵੀ ਲਾਈਏ ਤਾਂ 13 ਦੂਣਾ 26 ਤੇ 26 ਦੂਣਾ 52,000 ਬੰਦਾ Bikram Singh Majithia ਨੇ ਛੱਡਿਆ ਸੀ। ਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲਿੰਕ ਸੀ ਉਹ ਇੱਕ ਇੱਕ ਕਰਕੇ ਸਾਹਮਣੇ ਆ ਰਹੇ ਨੇ। ਇੱਕ ਬੰਦਾ ਫੜਿਆ ਜਾਂਦਾ ਜਿਹੜਾ ਕਿ ਖੰਨੇ ਤੋਂ ਹੁੰਦਾ, ਤਾਂ ਉਸੇ ਦੀ ਸਿਮ ਦੇ ਨਾਲ Bikram Singh Majithia ਦਾ ਇਹ ਕਾਲਾ ਸਾਮਰਾਜ ਤੇ ਕਾਲਾ ਧੰਦਾ ਚੱਲ ਰਿਹਾ ਸੀ। ਤਾਂ ਹੁਣ ਹੌਲੀ ਹੌਲੀ Bikram Singh Majithia ਦੀਆਂ ਜ਼ਿੰਦਗੀ ਦੀਆਂ ਪੋਲਾਂ ਖੋਲਣੀਆਂ ਸ਼ੁਰੂ ਹੋ ਗਈਆਂ ਨੇ। ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੀ ਵਿਜੀਲੈਂਸ ਬਿਊਰੋ, ਜਿਨ੍ਹਾਂ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ Bikram Singh Majithia ਨੇ, ਕਿਉਂਕਿ ਬੰਗਲੌਰ ਤੋਂ ਵਕੀਲ ਬੁਲਾਏ ਜਾਂਦੇ ਨੇ, ਕਰੋੜਾਂ ਰੁਪਈਆਂ ਦੀ ਫੀਸ ਦਿੱਤੀ ਜਾਂਦੀ ਹੈ ਤੇ ਉਸ ਵਕੀਲ ਨੂੰ ਇੱਕ ਗੱਲ ਕਹੀ ਜਾਂਦੀ ਹੈ ਕਿ ਮੇਰੀ ਜ਼ਮਾਨਤ ਸਾਡੇ ਪੰਜਾਬ ਦੇ ਵਕੀਲ, ਸਾਡੇ ਆਪਣੇ ਬੁਲਾਰੇ ਮੇਨ ਮੁੱਖ ਜਿਹੜੇ ਕਿ ਅਰਸ਼ਦੀਪ ਕਲੇਰ ਨੇ, ਉਹ ਵੀ ਨਹੀਂ ਕਰਵਾ ਸਕਦੇ। ਤਾਂ ਹੁਣ ਤੁਸੀਂ ਮੇਰੀ ਜ਼ਮਾਨਤ ਕਰਵਾਉਣੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਕਰੋੜਾਂ ਰੁਪਏ ਪਹਿਲਾਂ ਹੀ ਫੀਸ ਦਿੱਤੀ ਗਈ ਹੈ। ਤਾਂ ਦੇਖੋ, ਉਹ ਵਕੀਲ ਨੇ ਘੁੰਡੀ ਦਾ ਇੱਕ ਦਾਅ ਪੇਚ ਕੀ ਖੇਡਿਆ ਸੀ, ਜੱਜ ਦੇ ਸਾਹਮਣੇ 2007 ਤੋਂ ਲੈ ਕੇ 2017 ਤੱਕ ਦਾ, ਯਾਨੀ 10 ਸਾਲ ਦਾ ਪੂਰਾ ਚਿੱਠਾ ਸਾਹਮਣੇ ਰੱਖ ਦਿੱਤਾ। ਉਹਦੇ ਵਿੱਚ ਦੱਸਿਆ ਕਿ ਭਾਈ ਮੇਰਾ ਕਲਾਇੰਟ ਨਿਰਦੋਸ਼ ਹੈ। ਪਰ Bikram Singh Majithia ਨੂੰ ਅਦਾਲਤਾਂ ਵੀ ਜਾਣਦੀਆਂ ਨੇ, ਸਰਕਾਰ ਵੀ ਜਾਣਦੀ ਹੈ, ਪੰਜਾਬ ਦੇ ਸਾਡੇ ਸਾਰੇ ਲੋਕ ਜਾਣਦੇ ਨੇ ਕਿ ਭਾਈ ਇਹ ਚਿੱਟੇ ਦਾ ਤਸਕਰ ਤਾਂ ਹੈਗਾ। ਪੰਜਾਬ ਦੀਆਂ ਲੋਕਾਂ ਦੇ, ਪੰਜਾਬ ਦੀਆਂ ਮਾਵਾਂ ਦੇ ਤੇ ਪੰਜਾਬ ਦੀਆਂ ਭੈਣਾਂ ਦੇ ਭਰਾ ਮਾਰੇ ਨੇ, ਮਾਵਾਂ ਦੇ ਪੁੱਤ ਮਾਰੇ ਨੇ, ਜਿਹੜੇ ਕਿ ਅੱਜ ਰੱਖੜੀ ਦਾ ਤਿਉਹਾਰ ਮਨਾਉਣ ਤੇ ਵੀ ਰੋ ਰਹੇ ਸੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਨੇ ਮਾਰੇ। ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਤਾਂ ਕਹਿੰਦੇ ਬਾਗੀ ਹੈ, ਉੱਤੋਂ ਕਹਿੰਦੀ ਮੇਰੀਆਂ ਗੱਡੀਆਂ ਰੋਕਤੀਆਂ, ਮੈਨੂੰ ਪੈਦਲ ਆਉਣਾ ਪਿਆ। ਦੇਖੋ ਇਹਨਾਂ ਦਾ ਰੁਤਬਾ ਕੀ ਆ ਪੰਜਾਬ ਵਾਲਿਓ, ਸਮਝੋ ਗੱਲ ਨੂੰ। ਜਿਹੜੇ ਲੋਕ ਪੈਦਲ ਚੱਲਣ ਤੋਂ ਕਹਿੰਦੇ ਨੇ ਅਸੀਂ ਪੈਦਲ ਚੱਲੇ ਆ, ਸਾਡੀਆਂ ਗੱਡੀਆਂ ਨਹੀਂ ਅੰਦਰ ਆਉਣ ਦਿੱਤੀਆਂ, ਤੁਹਾਡੇ ਪੰਜਾਬ ਦਾ ਕੁਝ ਨਹੀਂ ਬਣਾ ਸਕਦੇ। ਸੋ ਜਿਹੜੇ ਸਾਡੇ ਪੰਜਾਬ ਦੇ ਅੰਦਰ ਬੁਲਾਰੇ ਕੋਈ ਬੋਲਦੇ ਨੇ, YouTube ਤੇ ਹੋਣ ਚਾਹੇ ਕਿਸੇ ਵੀ ਪਲੇਟਫਾਰਮ ਤੇ ਹੋਣ, ਉਹਨਾਂ ਲੋਕਾਂ ਨੂੰ ਕੁਛ ਨਾ ਕੁਛ ਸਮਝਣ ਦੀ ਕੋਸ਼ਿਸ਼ ਕਰੋ। ਖਾਸ ਕਰਕੇ ਮੈਂ ਗੱਲ ਕਰ ਰਿਹਾ ਜਿਵੇਂ ਕਿ ਗਿਆਨੀ ਬੂਟਾ ਸਿੰਘ ਗੱਲਾਂ ਜਿਹੜੀਆਂ ਕਹਿੰਦੇ ਨੇ ਬਹੁਤ ਸਾਰੀਆਂ ਸੱਚ ਨੇ, ਕਿਉਂਕਿ ਆਹ ਜਿਹੜਾ ਪ੍ਰਵਾਸੀ ਹੈ ਇਹਦੀ ਪੂਰੀ ਸੱਚੀ ਕਹਾਣੀ ਬੂਟਾ ਸਿੰਘ ਨੇ ਪਹਿਲਾਂ ਹੀ ਦੱਸ ਦਿੱਤੀ ਸੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਹੋਰ ਤੁਸੀਂ ਵੇਖੀ, ਇੱਥੇ ਦੋ ਲੋਕਾਂ ਦੀ ਇਹਨਾਂ ਨੇ ਗੱਲ ਕੀਤੀ, ਗਿਆਨੀ ਬੂਟਾ ਸਿੰਘ ਤੇ ਬਿਕਰਮ ਮਜੀਠੀਏ ਦੀ। ਬਿਕਰਮ ਮਜੀਠੀਆ ਦੇ ਲਿੰਕ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਪਏ ਨੇ। ਨਾਲ ਇੱਥੇ ਇਹਨਾਂ ਨੇ ਗਿਆਨੀ ਬੂਟਾ ਸਿੰਘ ਦੀ ਗੱਲ ਕੀਤੀ, ਜਿਹੜਾ ਗੁਰੂ ਦੀਆਂ ਗੱਲਾਂ ਕਰਦਾ ਤੇ ਉਹ ਗੱਲਾਂ ਕਰਨ ਦੇ ਵੀ ਪੈਸੇ ਚਾਰਜ ਕਰਦਾ। ਤੇ ਇਹ ਜਿਹੜੀ ਇੱਕ ਠੀਕ ਹੈ, ਉਹਦੀ ਰਿਕਾਰਡਿੰਗ ਜਿਹੜੀ ਉਹ ਵਾਇਰਲ ਹੋਈ ਦੀ ਹੈ ਤੇ ਇਸ ਚੀਜ਼ ਨੂੰ ਵੇਖ ਕੇ ਲੋਕੀ ਹੈਰਾਨ ਨੇ ਕਿ ਇਹ ਬੰਦਾ ਜਿਹਨੂੰ ਅਸੀਂ ਬਹੁਤ ਜ਼ਿਆਦਾ ਗਿਆਨੀ ਸਮਝਦੇ ਸਾਂ, ਬਹੁਤ ਵੱਡਾ ਇਨਸਾਨ ਸਮਝਦੇ ਸਾਂ, ਤੇ ਉਹ ਤੇ ਪੈਸੇ ਲੈ ਲੈ ਕੇ ਇਹੋ ਜਿਹੀਆਂ ਗੱਲਾਂ ਕਰਦਾ ਤੇ ਉਹਨੂੰ ਤੇ ਪੈਸੇ ਦੇ ਵਿੱਚ ਇੰਟਰਸਟ ਹੈ ਤੇ ਐਜ਼ ਸੱਚ ਉਹਨੂੰ ਇਹੋ ਜਿਹੇ ਗਿਆਨ ਮੁਫਤ ਵਿੱਚ ਦੇਣ ਦੀ ਕੋਈ ਵੀ ਲਾਈਕ ਇੰਟਰਸਟ ਨਹੀਂ ਹੈ, ਠੀਕ ਹੈ। ਤੇ ਇੱਥੇ ਇਹ ਚੀਜ਼ ਜਦੋਂ ਸਾਹਮਣੇ ਆਈ ਤੇ ਜ਼ਾਹਿਰ ਜਿਹੀ ਗੱਲ ਹੈ, ਲੋਕਾਂ ਦੇ ਜਜ਼ਬਾਤ ਜਿਹੜੇ ਨੇ ਬਹੁਤ ਬਹੁਤ ਜ਼ਿਆਦਾ ਹਰਟ ਹੋਏ, ਪ੍ਰਭਾਵਿਤ ਹੋਏ ਲੋਕ, ਠੀਕ ਹੈ। ਤੇ ਨਾਲ ਹੀ ਇੱਥੇ ਬਿਕਰਮ ਮਜੀਠੀਏ ਦੇ ਜਿਹੜੇ ਕਨੈਕਸ਼ਨ ਨੇ ਉਹ ਹੁਣ ਨਿਕਲ ਕੇ ਸਾਹਮਣੇ ਆਉਂਦੇ ਪਏ ਨੇ। ਬਿਕਰਮ ਮਜੀਠੀਆ ਜਿਹੜੀਆਂ ਸਿੰਮਾਂ ਇਸਤੇਮਾਲ ਕਰਦਾ ਸੀ, ਉਹਨਾਂ ਸਿੰਮਾਂ ਤੋਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਗੱਲਾਂ ਕਰਦਾ ਸੀ, ਉਹ ਕਨੈਕਸ਼ਨ ਜਿਹੜੇ ਨੇ ਉਹ ਸਾਹਮਣੇ ਆਉਂਦੇ ਪਏ ਨੇ। ਤੇ ਹੌਲੀ ਹੌਲੀ ਕਰਕੇ ਬਿਕਰਮ ਮਜੀਠੀਆ ਦੇ ਨਵੇਂ ਨਵੇਂ ਜਿਹੜੇ ਚੱਠੇ ਕੱਟੇ ਨੇ ਉਹ ਖੁੱਲ੍ਹਦੇ ਪਏ ਨੇ। ਪਹਿਲਾਂ ਤਾਂ ਕਿਹਾ ਗਿਆ ਸੀ ਕਿ ਬਿਕਰਮ ਮਜੀਠੀਏ ਨੇ ਇਹੋ ਜਿਹਾ ਕੁਝ ਨਹੀਂ ਕੀਤਾ ਕਿ ਉਹਨੂੰ ਜ਼ਮਾਨਤ ਨਾ ਲੱਭੇ, ਲੇਕਿਨ ਇੱਥੇ ਬਿਕਰਮ ਮਜੀਠੀਏ ਦਾ ਇੱਕ ਨਵਾਂ ਕੇਸ ਜਿਹੜਾ ਉਹ ਨਿਕਲਿਆ। ਫਿਰ ਉਦੋਂ ਬਾਅਦ ਜਿਹੜਾ ਅਦਾਲਤ ਨੇ ਇਹ ਫੈਸਲਾ ਕੀਤਾ ਕਿ ਇਹਨੂੰ ਅਜੇ ਜ਼ਮਾਨਤ ਨਹੀਂ ਲੱਭ ਸਕਦੀ, ਠੀਕ ਹੈ। ਅੱਗੇ ਕੀ ਹੁੰਦਾ ਹੈ ਤੇ ਲਾਈਕ ਤੁਸੀਂ ਕੀ ਕਹੋਗੇ ਇਸ ਗਿਆਨੀ ਬਾਰੇ 'ਚ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।